ਸਤਿ ਸ਼੍ਰੀ ਅਕਾਲ SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਵੱਡੀ ਖਬਰ ਸਾਹਮਣੇ ਆ ਰਹੀ ਹੈ ਜਲੰਧਰ ਦੇ ਨਕੋਦਰ ਦੇ ਵਿੱਚ ਸਦਰ ਥਾਣੇ ਦੇ ਨਜ਼ਦੀਕ ਦੋ ਗੁੱਟਾਂ ਦੇ ਵਿੱਚ ਲੜਾਈ ਹੋਈ ਹੈ, ਜਿਸ ਦੇ ਵਿੱਚ ਇੱਕ ਰਾਹਗੀਰ ਦੇ ਵੀ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਹਸਪਤਾਲ ਦੇ ਵਿੱਚ ਜ਼ਖਮੀਆਂ ਨੂੰ ਪਹੁੰਚਾਇਆ ਗਿਆ। ਇਹ ਪੂਰਾ ਮਾਮਲਾ ਜਲੰਧਰ ਦੇ ਨਕੋਦਰ ਤੋਂ ਸਾਹਮਣੇ ਆਇਆ ਹੈ, ਜਿੱਥੇ ਦੱਸਿਆ ਗਿਆ ਹੈ ਕਿ ਪੁਰਾਣੀ ਰੰਜਿਸ਼ ਤੇ ਚੱਲਦਿਆਂ ਇਹ ਲੜਾਈ ਦੋ ਗੁੱਟਾਂ ਦੇ ਵਿੱਚ ਹੋਈ ਹੈ, ਜਿਸ ਤੋਂ ਬਾਅਦ ਕਈ ਲੋਕ ਜ਼ਖਮੀ ਹੋਏ ਨੇ, ਪਰ ਇਸ ਦੌਰਾਨ ਇੱਕ ਰਾਹਗੀਰ ਦੇ ਵੀ ਗੋਲੀ ਲੱਗੀ ਹੈ, ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਦੇ ਵੱਲੋਂ ਆ ਕੇ ਵੀ ਇਸ ਮਾਮਲੇ ਦੇ ਵਿੱਚ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ। ਦੂਸਰੇ ਪਾਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਇਸ ਮੌਕੇ ਕੀ ਹੈ ਪੂਰਾ ਮਾਮਲਾ, ਪੀੜਤ ਦੀ ਜ਼ੁਬਾਨੀ ਸੁਣਦੇ ਤੇ ਉਸ ਤੋਂ ਬਾਅਦ ਕੀ ਆਖਣਾ ਹੈ ਪੁਲਿਸ ਅਧਿਕਾਰੀਆਂ ਦਾ, ਉਸ ਤੇ ਵੀ ਤੁਸੀਂ ਨਜ਼ਰ ਮਾਰ ਲਵੋ।
ਹਾਂ ਭਾਈ ਤੁਹਾਡਾ ਰਾਹੁਲ ਜੀ ਕੀ ਗੱਲ ਕੀ ਹੋਈ ਹੈ
ਪਤਾ ਨਹੀਂ ਜੀ ਉੱਥੇ ਗੋਲੀਆਂ ਗੋਲੀਆਂ ਚੱਲਦੀਆਂ।
ਕਿੱਥੇ ਗੋਲੀ ਲੱਗੀ ਹੈ? ਕਿੱਥੇ ਰਹਿਣ ਵਾਲੇ ਹੋ
ਲਾਂਬੜਾ।
ਰਾਮਬੜੇ ਰਹਿਣ ਵਾਲੇ ਹੋ ਤੇ ਤੁਹਾਡੀ ਕੋਈ ਰੰਜਿਸ਼ ਹੈ ਪੁਰਾਣੀ ਕਿਸੇ ਨਾਲ ਤੁਸੀਂ ਨਕੋਦਰ ਕੀ ਕਰ- ਕਰਨ ਗਏ ਸੀਗੇ
ਪਤਾ ਨਹੀਂ ਜੀ ਕੌਣ ਹੈ ਜੀ।
ਨਹੀਂ ਤੁਸੀਂ ਨਕੋਦਰ ਕੀ ਕਰਨ ਗਏ ਸੀ
ਜੀ ਉੱਥੇ ਜਗ੍ਹਾ 'ਤੇ ਮੇਲਾ ਹੈ ਜੀ।
ਮੇਲੇ ਦੇਖਣ ਗਏ
ਹਾਂਜੀ ਉੱਥੇ ਗਏ ਸੀਗੇ।
ਠੀਕ ਹੈ।
ਸਰ ਜਿਹੜੀਆਂ ਗੋਲੀਆਂ ਚੱਲੀਆਂ ਹੈ, ਕੀ ਮਾਮਲਾ ਹੈਗਾ ਇਹ ਦੱਸ।
ਇਹ ਜੀ ਅੱਜ ਸਹਿਮ ਪਿੰਡ ਦੇ ਵਿੱਚ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਇੱਕ ਸਰਨਜੀਤ ਜਿਹੜਾ ਹੈ ਅਹ ਨਾਂ ਦਾ ਵਿਅਕਤੀ ਜਿਹੜਾ ਉਹਨੂੰ ਬੁਲਟ ਇੰਜਰੀ ਹੋਈਆਂ ਵਾ ਤੇ ਉਹ ਉੱਥੇ ਜਲੰਧਰ ਸਿਵਲ ਹਸਪੀਟਲ ਐਡਮਿਟ ਹੈ।
ਜੀ ਜੀ ਜੀ
ਮੈਂ ਸਿਵਲ ਹਸਪੀਟਲ ਆ ਕੇ ਪਤਾ ਕੀਤਾ ਇੱਕ ਸ਼ਰਨਜੀਤ ਤੇ ਇੱਕ ਹਰਮਨਪ੍ਰੀਤ ਹੈਗਾ ਜਿਹੜਾ ਕਿ ਉਗੀ ਦਾ ਰਹਿਣ ਵਾਲਾ ਇਹਨਾਂ ਦੋਨਾਂ ਨੂੰ ਬੁਲਟ ਇੰਜਰੀਜ਼ ਆਈਆਂ ਨੇ। ਇਹ ਦੋਨੇ ਤਾਂ ਜਿਹੜੇ ਸਟੇਟਮੈਂਟ ਦੇਣ ਦੇ ਅਨਫਿਟ ਨੇ, ਬਟ ਇਹਨਾਂ ਦੇ ਨਾਲ ਇੱਕ ਹੋਰ ਆਈ ਵਿਟਨੈਸ ਹੈਗਾ ਹਰਜਿੰਦਰ ਸਿੰਘ son of Jasbir Singh ਚਿੱਟੀ ਦਾ।
ਜੀ।
ਉਹਨੇ ਸਾਨੂੰ ਦੱਸਿਆ ਵੀ ਇੱਕ ਕੋਈ ਪਲਾਟ ਦਾ ਝਗੜਾ ਸੀਗਾ ਉਸ ਅ, ਕਲਿਆਣਪੁਰ ਪਿੰਡ ਦਾ।
ਜੀ
ਉਸ ਝਗੜੇ ਦੇ ਸੰਬੰਧ ਦੇ ਵਿੱਚ ਅੱਜ ਇਹ ਕਲਿਆਣਪੁਰ ਪਿੰਡ ਇਕੱਠੇ ਹੋਏ ਸੀ। ਉੱਥੇ ਹੀ ਇਹਨਾਂ ਦਾ ਅ, ਇੱਕ ਦਿਲਾਵਰ son of ਸ਼ੈਮ ਅਤੇ ਕਾਲੂ ਕੱਟਾ ਸੈਮ ਇਹਨਾਂ ਔਰ ਦਿੱਲੀ ਹੈ ਦਿੱਲੀ ਸੰਦੀਪ ਸਿੰਘ ਏਲੀਅਸ ਦਿੱਲੀ ਹੈ ਅ, ਇਹਨਾਂ ਦੇ ਨਾਲ ਕੋਈ ਹੋਰ ਇੰਟਰੈਕਸ਼ਨ ਹੋਇਆ ਤੇ ਉਸੇ ਸੰਬੰਧ ਦੇ ਵਿੱਚ ਅੱਜ ਇਹਨਾਂ ਦੀ ਜਿਹੜੀ ਹੈ ਇੱਕ ਲੜਾਈ ਹੋ ਗਈ। ਉਹਦੇ ਵਿੱਚ ਇਹਨਾਂ ਨੇ ਦੱਸਿਆ ਕਿ ਉਹਨਾਂ ਨੇ ਬੁਲਟ ਇੰਜਰੀ ਦੇ ਨਾਲ ਇਹਨਾਂ ਨੂੰ ਜਿਹੜਾ ਉਹ ਸੱਟਾਂ ਲਾਈਆਂ ਨੇ।
ਸਰ, ਲੜਾਈ ਦਾ ਕਾਰਨ ਕੀ ਰਿਹਾ ਹੈ?
ਸਰ ਇਸ ਕੇਸ ਦੇ ਵਿੱਚ ਕਿੰਨੇ ਬੰਦੇ ਘਾਇਲ ਹੋਏ ਆ?
ਇਹਦੇ ਵਿੱਚ ਅਹ, ਫਿਲਹਾਲ ਦੀ ਕੜੀ ਜਿਹੜੀ ਹੈ ਤਿੰਨਾਂ ਬੰਦਿਆਂ ਦੀ ਇਨਫੋਰਮੇਸ਼ਨ ਹੈ, ਬਟ ਇੱਕ ਹੋਰ ਹੈ ਜਿਹਦੇ ਬਾਰੇ ਮੈਂ ਇੱਥੇ ਪਹੁੰਚਿਆ ਨਹੀਂਗਾ, ਉਹਦੇ ਬਾਰੇ ਮੈਨੂੰ ਪਤਾ ਨਹੀਂਗਾ। ਜਿਹੜੇ ਦੋਵਾਂ ਨੂੰ ਬੁਲਟ ਇੰਜਰੀਜ਼ ਹੈ ਔਰ ਇੱਕ ਬੰਦਾ ਜਿਹੜਾ ਉਹਨੂੰ ਵੈਸੇ ਹੀ ਸਿੰਪਲ ਇੰਜਰੀਜ਼ ਹੈ, ਇੱਕ ਰਾਹੁਲ ਨਾਂ ਦਾ ਮੁੰਡਾ ਹੈ, ਜਿਹੜਾ ਹੁਣ ਤੱਕ ਜ- ਜਿਹੜਾ ਮੈਨੂੰ ਪਤਾ ਲੱਗਾ।
ਸਰ ਇਸ ਕੇਸ ਦੇ ਇਹ ਵੀ ਪਤਾ ਲੱਗਾ ਕਿ ਇੱਕ ਬੰਦੇ ਦਾ ਡੈੱਡ ਵੀ ਹੋਇਆ ਕੋਈ?
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ।
ਕਿੰਨੇ ਫਾਇਰ ਹੋਏ ਸਰ?
ਇਹਦੇ ਬਾਰੇ ਮੈਂ ਗਿਣਤੀ ਨਹੀਂ ਕੀਤੀ ਜੀ ਵੀ ਫਾਇਰ ਕਿੰਨੇ ਹੋਏ ਨੇ। ਇਹਦੇ ਬਾਰੇ ਜਸਟ ਸਿਰਫ ਸਿੰਪਲ ਜੋ ਮੈਨੂੰ ਪਤਾ ਸੀ, ਬੁਲਟ ਇੰਜਰੀਜ਼ ਆਈ ਹੈ, ਉਹ ਅਸੀਂ ਡਾਕਟਰ ਸਾਹਿਬ ਨੇ ਸਾਨੂੰ ਦੱਸਿਆ ਵੀ ਬੁਲਟ ਇੰਜਰੀ ਹੈ, ਇੱਕ ਬੁਲਟ ਲੱਗੀ ਹੈ ਅਹ, ਇਹਦੇ ਜਿਹੜਾ ਵਾ ਸ਼ਰਨਜੀਤ ਦੇ ਤੇ ਇੱਕ ਜਿਹੜੀ ਹੈ ਹਰਮਨਪ੍ਰੀਤ ਦੇ ਲੱਗੀ ਹੈ, ਉਹਦੀ ਬਾਂਹ ਤੇ ਲੱਗੀ ਹੈ।
ਸਰ, ਜਿੱਦਾਂ ਤੁਸੀਂ ਸਿਵਲ ਹਸਪਤਾਲ ਆਏ ਹੋ, ਇੱਥੇ ਤਿੰਨ ਪੇਸ਼ੈਂਟ ਆਏ ਹੋਏ ਆ, ਤਿੰਨ ਪੇਸ਼ੈਂਟ ਦਾ ਨਾਂ ਕੀ ਕੀ ਹੈ?
ਇੱਕ ਸ਼ਰਨਜੀਤ ਹੈ ਅਹ ਸ਼ਰਨਦੀਪ ਹੈ ਜੀ, ਇੱਕ ਦਾ ਨਾਮ ਹਰਮਨਪ੍ਰੀਤ ਹੈ, ਇੱਕ ਰਾਹੁਲ ਹੈ ਜੀ।
ਹਾਂ, ਇਹ ਤਿੰਨਾਂ ਦੇ ਕਿੱਥੇ ਕਿੱਥੇ ਇੰਜਰਡ ਹੋਏ ਪਏ ਆ?
ਇਹ ਜੀ ਸ਼ਰਨਜੀਤ ਦਾ ਮੈਂ ਤੁਹਾਨੂੰ ਦੱਸਿਆ ਕਿ ਸ਼ਰਨਦੀਪ ਜਿਹੜਾ ਹੈ ਉਹਦੀ ਥਾਈ ਤੇ ਇੰਜਰੀ ਹੈ ਔਰ ਹਰਮਨਪ੍ਰੀਤ ਦੇ ਜਿਹੜੀ ਉਹਦੀ ਬਾਂਹ ਤੇ ਸੱਟ ਲੱਗੀ ਹੈ ਔਰ ਤੀਜਾ ਰਾਹੁਲ ਦੇ ਉਹਦੀ ਮਲਟੀਪਲ ਇੰਜਰੀਜ਼ ਹੈ, ਵੈਸੇ ਉਹਦੀ ਬੁਲਟ ਇੰਜਰੀ ਕੋਈ ਨਹੀਂ, ਵੈਸੇ ਇੰਜਰੀਜ਼ ਹੈ ਉਹਦੇ।
ਕੋਈ ਪੁਰਾਣੀ ਦੁਸ਼ਮਣੀ ਸਰ?
ਹਾਂ, ਪੁਰਾਣੀ ਜਿਹੜਾ ਹਰਮਨਪ੍ਰੀਤ ਇਹਨਾਂ ਦੀ ਕੋਈ ਪੁਰਾਣੀ ਅਹ, ਜਿਹੜਾ ਹਰਜਿੰਦਰ ਨੇ ਦੱਸਿਆ ਵੀ ਸਾਡੀ ਆਪਸ ਦੇ ਵਿੱਚ ਉਹਨਾਂ ਨੇ ਪੁਰਾਣੀ ਲਗਤਬਾਜ਼ ਸੀ, ਪਹਿਲੇ ਵੀ ਕਿਤੇ ਇਹਨਾਂ ਦੀ ਲੜਾਈ ਹੋਈ ਸੀ, ਉਸੇ ਸੰਬੰਧ ਦੇ ਵਿੱਚ ਹੀ ਇਹ ਉਸੇ ਲੜੀ 'ਚ ਗਾਂਹ ਇਹ ਲੜਾਈ ਹੋਈ ਹੈ।
ਸਰ, ਕੀ ਨਾਮ ਆਪਣਾ, ਥਾਣਾ ਕਿਹੜਾ?
ਚਲੋ ਮੈਂ ਡੀਐਸਪੀ ਨਕੋਦਰ ਹਾਂ ਜੀ। ਥਾਣਾ ਇਹ ਜਿਹੜਾ ਅਫਰਸ ਹੈਗੀ ਹੈ, ਇਹ ਹੈਗੀ ਹੈ ਅਹ, ਸਦਰ ਨਕੋਦਰ ਜੀ। ਇਹ ਸਮ ਪਿੰਡ ਸਦਰ ਨਕੋਦਰ ਚ ਪੈਂਦਾ, ਬਟ ਜਿਹੜਾ ਪਲਾਟ ਦਾ ਝਗੜਾ ਸੀਗਾ ਇਹ ਇਹ ਪੈਂਦਾ ਹੈਗਾ ਹੈ, ਆਪਣਾ ਲਾਂਬੜੇ ਪਿੰਡ ਦੇ ਵਿੱਚ ਪੈਂਦਾ, ਕਲਿਆਣਪੁਰ ਦੇ ਵਿੱਚ
ਸਰ ਇਸ ਕੇਸ ਦੇ ਵਿੱਚ ਕੋਈ ਰਾਉਂਡ ਅਪ ਕੀਤਾ?
ਅਜੇ ਜਸਟ ਮੈਨੂੰ ਅੱਧਾ ਘੰਟਾ ਪਹਿਲਾਂ ਆਈ ਸੀਗੀ ਇਨਫੋਰਮੇਸ਼ਨ ਤੇ ਮੈਂ ਸਿੱਧਾ ਹਜੇ ਇੱਥੇ ਆਇਆ ਵਾਂ। ਮੈਂ ਆਪਣੀ ਪਾਰਟੀ ਜਿਹੜੀਆਂ ਨੇ ਥਾਣੇ ਦੀਆਂ ਬਣਾ ਕੇ ਉਹਨਾਂ ਨੂੰ ਇੰਸਟਰਕਸ਼ਨਸ ਦਿੱਤੀਆਂ ਵਾ, ਜਿਹੜੇ ਜਿਹੜੇ ਬੰਦੇ 'ਚ ਸਾਨੂੰ ਫਿਗਰ ਹੋਏ ਆ ਉਹਨਾਂ ਨੂੰ ਅਸੀਂ ਪਾਰਟੀ ਸਾਰੀਆਂ ਜਿਹੜੀਆਂ ਭੇਜੀਆਂ ਨੇ ਰੇਡ ਕਰਨ ਵਾਸਤੇ। ਔਰ ਉਹ ਜਲਦੀ।
ਸਰ, ਕਿਹਾ ਜਾ ਰਿਹਾ ਕਿ ਸ਼ਾਮ ਦੇ 5 ਵਜੇ ਦਾ ਮਾਮਲਾ ਹੈ ਇਹ।
ਓਕੇ।
ਤੇ ਹਾਲੇ।